ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨ ਰਾਤ, ਚਿਤਵਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੀ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਭੀਖਨ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਨੈਣੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ। ਰੁੱਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪ੍ਰਾਨੀ।
ਨੈਣੋ ਨੀਰ ਬਹਿ ਤਨ ਖੀਨਾ, ਭੈ ਕੇਸ ਦੁੱਧ ਬਾਨੀ। ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। ਰਾਮ ਰਾਏ ਹੋਹਿ ਵੈਦ ਬਨਵਾਰੀ, ਆਪਣੇ ਸੰਤ ਹੈ ਲੇਹੁ ਉਬਾਰੀ। ਰਹਾਉ। ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ। ਐਸੀ ਵੇਦਨ ਉਪਜ ਖਰੀ ਭਈ, ਵਾ ਕਾ ਔਖਦ ਨਾਹੀ। ਹਰਿ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦਵਾਰਾ। ਹਰਿ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦਵਾਰਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਰਸਨਾ ਪਵਿੱਤਰ ਕਰੀਏ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਜੋ ਅੰਮ੍ਰਿਤ ਵੇਲੇ ਆਇਆ ਹੋਇਆ ਹੁਕਮਨਾਮਾ ਸਾਹਿਬ, ਉਹਦੀ ਵਿਚਾਰ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਉਨਾਹਠ ਅੰਗ ਦੇ ਉੱਤੇ ਸੁਭਾਏਮਾਨ ਰਾਗ ਸੋਰਠ ਬਾਣੀ ਭਗਤ ਭੀਖਨ ਕੀ। ਭਗਤ ਭੀਖਨ ਜੀਆਂ ਦੀ ਬਾਣੀ, ਭਗਤ ਭੀਖਨ ਜੀਆਂ ਨੇ ਰਾਗ ਸੋਰਠ ਦੇ ਵਿੱਚ ਇਸ ਸ਼ਬਦ ਨੂੰ ਉਚਾਰਨ ਕੀਤਾ ਤੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਬੜੇ ਪਿਆਰ ਦੇ ਨਾਲ ਜਿੱਦਾਂ ਜੀ ਸ਼ਬਦ ਕਹਿੰਦੇ ਆ, ਇਸ ਤਰ੍ਹਾਂ ਕੀ ਸ਼ਬਦ ਰਾਗ ਸੋਰਠ ਬਾਣੀ ਭਗਤ ਭੀਖਨ ਕੀ ਬੜੇ ਪਿਆਰ ਦੇ ਨਾਲ ਲਿਖਦੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿ ਪਰਮਾਤਮਾ ਜਿਹੜਾ ਉਹ ਇੱਕ ਹੈ, ਉਹਦੇ ਵਰਗਾ ਨਾ ਕੋਈ ਹੋਰ ਹੋਇਆ ਨਾ ਕੋਈ ਹੋਣਾ। ਉਹ ਮਿਲਦਾ ਉਦੋਂ ਹੈ ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਤੇ ਅੱਜ ਦੇ ਸ਼ਬਦ ਦੇ ਵਿੱਚ ਭਗਤ ਭੀਖਣ ਜੀ ਸਾਨੂੰ ਕੀ ਸਮਝਾ ਰਹੇ ਹੈ? ਸਾਨੂੰ ਇਹੀ ਸਮਝਾ ਰਹੇ ਹੈ ਕਿ ਭਾਈ ਆਹ ਜਿਹੜਾ ਸਰੀਰ ਹੈ ਨਾ, ਇਹ ਬੁਢੇਪਾ ਇਹਦੇ ਤੇ ਆ ਜਾਣਾ। ਕਹਿੰਦੇ ਜਦੋਂ ਬੁਢੇਪਾ ਆ ਜਾਂਦਾ ਫਿਰ ਉਹ ਪਰਮਾਤਮਾ ਦਾ ਨਾਮ ਜਪਿਆ ਨਹੀਂ ਜਾਂਦਾ, ਕਿਉਂਕਿ ਗਲਾ ਰੁਕ ਜਾਂਦਾ। ਸਾਨੂੰ ਹਦਾਇਤ ਕਰ ਰਹੇ ਆ ਕਿ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਰਹੋ, ਥੋੜਾ ਥੋੜਾ ਕਰਕੇ ਜਪਦੇ ਰਹੋ। ਕਹਿੰਦੇ ਜੇ ਬੁਢੇਪਾ ਤੁਹਾਡੇ ਤੇ ਆ ਗਿਆ ਨਾ, ਫਿਰ ਔਖਾ ਹੋ ਜਾਣਾ। ਕੋਈ ਵੀ ਚੀਜ਼ ਹੈ, ਹਰ ਇੱਕ ਚੀਜ਼ ਵਾਸਤੇ ਸਾਨੂੰ ਪਹਿਲਾਂ ਤੋਂ ਹੀ ਸ਼ੁਰੂਆਤ ਕਰਨੀ ਪੈਂਦੀ ਹੈ। ਜੇ ਬੰਦਾ ਕਹੇ ਮੈਂ ਮਰਨ ਲੱਗੇ ਆਹ ਕੰਮ ਕਰ ਲਾਂਗਾ, ਕਹਿੰਦੇ ਫਿਰ ਨਹੀਂ ਹੋਣਾ। ਇੱਥੇ ਭਗਤ ਭੀਖਨ ਜੀ ਕਹਿੰਦੇ ਨੈਨੋ ਨੀਰ ਵਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ। ਕਹਿੰਦੇ ਕਈ ਐਸੇ ਬਜ਼ੁਰਗ ਹੁੰਦੇ ਐ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚੋਂ ਹਰ ਰੋਜ਼ ਥੋੜਾ ਥੋੜਾ ਪਾਣੀ ਸਿੰਮੀ ਜਾਂਦਾ। ਨੈਨੋ ਨੀਰ ਵਹਿ ਤਨ ਖੀਨਾ, ਤਨ ਖੀਨਾ ਦਾ ਭਾਵ ਹੁੰਦਾ ਕਮਜ਼ੋਰ। ਕਹਿੰਦੇ ਅੱਖਾਂ 'ਚੋਂ ਪਾਣੀ ਵਗਦਾ ਰਹਿੰਦਾ ਤੇ ਤਾਂ ਤਨ ਜਿਹੜਾ ਇਹ ਕਮਜ਼ੋਰ ਹੋ ਗਿਆ। ਭਏ ਕੇਸ ਦੁੱਧ ਬਾਨੀ, ਦੁੱਧ ਦਾ ਰੰਗ ਚਿੱਟਾ ਹੁੰਦਾ, ਕਹਿੰਦੇ ਕੇਸ ਜਿਹੜੇ ਐ ਇਹ ਭਾਈ ਚਿੱਟੇ ਹੋ ਗਏ ਹੁਣ ਤੇਰੇ, ਹੁਣ ਤੂੰ ਬੁਢੇਪੇ 'ਚ ਪੈਰ ਧਰ ਲਿਆ, ਹੁਣ ਆਪਣੇ ਆਪ ਨੂੰ ਜਵਾਨ ਨਾ ਕਹਾਈ। ਕਹਿੰਦੇ ਹੁਣ ਬੁਢੇਪੇ 'ਚ ਜਾ ਰਿਹਾ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਨਾ, ਸੱਠੀ ਕੇ ਬੁਢੇਪਾ ਆਵੈ। ਕਹਿੰਦੇ ਜਦੋਂ ਸੱਠ ਸਾਲ ਦਾ ਹੋ ਗਿਆ ਫਿਰ ਤੇ ਬੁਢੇਪਾ ਆ ਗਿਆ। ਕਹਿੰਦੇ ਬੁਢੇਪੇ 'ਚ ਹੁੰਦਾ ਕੀ ਕੀ ਹੈ ਜੀ? ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪ੍ਰਾਨੀ। ਕਹਿੰਦੇ ਉਦੋਂ ਕੰਮਕਾਰ ਤੇ ਹੋਣਾ ਨਹੀਂ ਕੋਈ। ਜੇ ਬੰਦਾ ਕਹੇ ਕਿ ਮੈਂ ਹੁਣ ਵਾਹਿਗੁਰੂ ਵਾਹਿਗੁਰੂ ਕਹਿ ਲਾਂ, ਰਾਮ ਰਾਮ ਕਹਿ ਲਾਂ, ਕਹਿੰਦੇ ਉਦੋਂ ਤੋਂ ਗਲਾ ਹੀ ਰੁਕ ਜਾਣਾ। ਰੁੱਧਾ ਕੰਠ, ਕੰਠ ਕਹਿੰਦੇ ਗਲੇ ਨੂੰ, ਸ਼ਬਦ ਨਹੀਂ ਉਚਰੈ, ਕਹਿੰਦੇ ਬੋਲਿਆ ਹੀ ਨਹੀਂ ਜਾਣਾ। ਅਬ ਕਿਆ ਕਰਹਿ ਪ੍ਰਾਨੀ, ਕਹਿੰਦੇ ਹੁਣ ਤੇ ਔਖਾ ਹੋ ਜਾਣਾ। ਜਿਵੇਂ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਨਾ, ਕਹਿੰਦੇ ਤੁਹਾਨੂੰ ਸ਼ੁਰੂ ਤੋਂ ਹੀ ਆਦਤ ਬਣਾਉਣੀ ਪੈਣੀ ਹੈ। ਕੋਈ ਬੰਦਾ ਪਿਆ ਆਪਣੇ ਘਰ ਸੁੱਤਾ ਤੇ ਉਹਦੇ ਘਰ ਨੂੰ ਅੱਗ ਲੱਗ ਗਈ। ਕਹਿੰਦੇ ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ ਆਪਣੀਆਂ ਵਾਰਾਂ ਦੇ ਵਿੱਚ, ਕਹਿੰਦੇ ਕਿਸੇ ਨੇ ਆ ਕੇ ਠਾਇਆ ਉਹਨੂੰ ਕਿ ਤੇਰੇ ਘਰ ਨੂੰ ਅੱਗ ਲੱਗ ਗਈ, ਤੂੰ ਸੁੱਤਾ ਪਿਆ। ਉਹ ਉੱਠਿਆ, ਉੱਭੜ ਵਾਇਆ, ਉੱਠਣ ਸਾਰ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਹੁਣ ਖੋਹ ਪੁੱਟ ਕੇ ਪਾਣੀ ਕੱਢ ਕੇ ਅੱਗ ਬੁਝਾ ਦਿੰਦਾ। ਕਹਿੰਦਾ ਕੋਈ ਗੱਲ ਨਹੀਂ। ਭਾਈ ਗੁਰਦਾਸ ਸਾਹਿਬ ਕਹਿੰਦੇ ਜੈਸੇ ਘਰ ਲਾਗੈ ਆਗ ਜਾਗ ਕੂਆ ਖੋਦਿਓ ਚਾਹੇ, ਕਾਰਜ ਨਾ ਸਿੱਧ ਹੋਏ ਰੋਏ ਪਛੋਤਾਈਐ। ਕਹਿੰਦੇ ਜਦੋਂ ਨੂੰ ਖੂਹ ਪੁੱਟੇਗਾ, ਪਾਣੀ ਕੱਢੇਗਾ, ਉਦੋਂ ਨੂੰ ਤੇ ਤੇਰਾ ਘਰ ਸੜ ਜਾਣਾ। ਕਹਿੰਦੇ ਰਹਿਣਾ ਹੀ ਕੱਖ ਨਹੀਂ। ਕਹਿੰਦੇ ਤੇਰੇ ਪੱਲੇ ਰੋਣਾ ਤੇ ਪਛਤਾਉਣਾ ਪੈਣਾ। ਤੇ ਦੂਸਰੀ ਉਦਾਹਰਣ ਭਾਈ ਗੁਰਦਾਸ ਜੀ ਨੇ ਦਿੱਤੇ, ਕਹਿੰਦੇ ਜੈਸੇ ਤੋ ਸੰਗਰਾਮ ਸਮੇਂ ਸੀਖਿਓ ਚਾਹੇ ਵੀਰ ਵਿਦਿਆ, ਅਨੱਥਾ ਉਦਮ ਜੈਤ ਪਦਵੀ ਨਾ ਪਾਵੇ। ਕਹਿੰਦੇ ਜੇ ਦੁਸ਼ਮਣ ਚੜ੍ਹ ਕੇ ਆ ਜੇ ਤੇ ਬੰਦਾ ਕਹੇ ਮੈਂ ਲੜਾਈ ਕਰਨ ਦੇ ਜੌਹਰ ਸਿੱਖਿਆ ਵਾਂ, ਕਹਿੰਦੇ ਇੰਨੇ ਨੂੰ ਤੇ ਅਗਲੇ ਨੇ ਲੁੱਟ ਕੇ ਸਾਰਾ ਕੁਝ ਲੈ ਜਾਣਾ, ਕਿਉਂਕਿ ਅਗਲਾ ਤੇ ਚੜ੍ਹਾਈ ਕਰਕੇ ਆਇਆ। ਤੀਸਰੀ ਉਦਾਹਰਣ ਦਿੰਦੇ ਆ ਭਾਈ ਗੁਰਦਾਸ ਸਾਹਿਬ, ਕਹਿੰਦੇ ਜੈਸੇ ਜਿਵੇਂ ਲੋਕ ਜਾਂਦੇ ਸੀ ਤੀਰਥ ਯਾਤਰਾ ਤੇ ਵੀਹ ਵੀਹ ਲੋਕ ਇਕੱਠੇ ਹੋ ਕੇ ਨਾ, ਜੈਸੇ ਨਿਸ ਸੋਬਤ ਸੰਘਾਤੀ ਚੱਲ ਜਾਤ, ਪਾਛੈ ਭੋਰ ਭਏ ਭਾਰ ਬਾਂਧ ਕੱਤ ਜਾਈਐ। ਕਹਿੰਦੇ ਜਿਵੇਂ ਯਾਤਰਾ ਤੇ ਜਾਂਦੇ ਵੀਹ ਵੀਹ ਬੰਦੇ ਇਕੱਠੇ ਹੋ ਕੇ ਕਿ ਕੋਈ ਸਾਨੂੰ ਰਸਤੇ 'ਚ ਲੁੱਟ ਨਾ ਲਵੇ, ਇਸ ਕਰਕੇ ਇਕੱਠੇ ਜਾਂਦੇ, ਪੈਦਲ ਜਾਂਦੇ। ਜਿੱਥੇ ਰਾਤ ਪੈਂਦੀ ਉੱਥੇ ਕਹਿੰਦੇ ਭਾਈ ਇੱਥੇ ਰਾਤ ਕੱਟ ਲਓ, ਸਵੇਰੇ ਤਿੰਨ ਚਾਰ ਵਜੇ ਆਪਾਂ ਚੱਲਾਂਗੇ। ਜਿਹੜਾ ਮੇਰੇ ਵਰਗਾ ਨਹੀਂ ਉੱਠਣ ਵਾਲਾ ਸੀ ਉਹ ਪਿਆਰ ਮੌਜ ਨਾਲ ਉਹਨੂੰ ਬਥੇਰਾ ਠਾਇਆ ਕਿ ਉੱਠ ਖੜ, ਨਹੀਂ ਉੱਠਿਆ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਹੁਣ ਕਿਹਦੇ ਹੱਥ ਪੈ ਗਿਆ? ਹੁਣ ਚੋਰਾਂ, ਡਾਕੂਆਂ, ਧਾੜਵੀਆਂ ਦੇ ਹੱਥ ਆ ਗਿਆ ਕਿ ਉਹਨਾਂ ਨੇ ਲੁੱਟ ਲਿਆ। ਤੇ ਜਿਹੜੀ ਪੰਕਤੀ ਸਾਨੂੰ ਭਾਈ ਗੁਰਦਾਸ ਜੀ ਸਮਝਾਉਣਾ ਚਾਹੁੰਦੇ ਆ ਨਾ, ਉਹ ਇਹ ਕਹਿੰਦੇ ਆ, ਕਹਿੰਦੇ ਤੈਸੇ ਮਾਇਆ ਧੰਦ ਅੰਧ ਅਵਧ ਵਿਹਾਏ ਜਾਏ, ਅੰਤ ਕਾਲ ਕੈਸੇ ਹਰ ਨਾਮ ਲਿਵ ਲਾਈਐ। ਕਹਿੰਦੇ ਮਾਇਆ ਦੇ ਧੰਦਿਆਂ 'ਚ ਇੰਨਾ ਪੈ ਗਿਆ ਕਿ ਤੂੰ ਪਰਮਾਤਮਾ ਦਾ ਨਾਮ ਹੀ ਭੁੱਲ ਗਿਆ, ਕਿ ਪਰਮਾਤਮਾ ਦਾ ਨਾਮ ਭੁੱਲ ਗਿਆ। ਕਹਿੰਦੇ ਹੁਣ ਅੰਤ ਦੇ ਵੇਲੇ ਮੌਤ ਜਦੋਂ ਆ ਰਹੀ ਹੈ, ਉਦੋਂ ਕਹਿੰਦੇ ਪਰਮਾਤਮਾ ਦਾ ਨਾਮ ਕਿਵੇਂ ਜਪੇਗਾ? ਇੱਥੇ ਭਾਈ ਭਗਤ ਭੀਖਨ ਜੀ ਕਹਿੰਦੇ ਰੁੱਧਾ ਕੰਠ ਸ਼ਬਦ ਨਹੀਂ ਉਚਰੈ। ਕਹਿੰਦੇ ਪਹਿਲਾਂ ਤੇ ਕੋਸ਼ਿਸ਼ ਕੀਤੀ ਨਹੀਂ, ਹੁਣ ਗਲਾ ਰੁਕ ਗਿਆ, ਹੁਣ ਕਹਿੰਦੇ ਪਰਮਾਤਮਾ ਦਾ ਨਾਮ ਕਿਵੇਂ ਜਪੇਗਾ? ਰਾਮ ਰਾਏ ਹੋਏ ਵੈਦ ਬਨਵਾਰੇ। ਕਹਿੰਦੇ ਜੇ ਪਰਮਾਤਮਾ ਹੀ ਸਾਡਾ ਵੈਦ ਬਣ ਜੇ ਨਾ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਕਹਿੰਦੇ ਫੇਰ ਇਨਸਾਨ ਨੱਬਿਆਂ ਸਾਲਾਂ ਦਾ ਵੀ ਬੁੱਢਾ ਨਹੀਂ ਹੈ, ਜੇ ਗੁਰੂ ਦੀ ਕਿਰਪਾ ਹੋ ਜੇ, ਜੇ ਗੁਰੂ ਵੈਦ ਬਣ ਜੇ, ਉਹ ਤਾਂ ਹੋਣਾ ਜੇ ਅਸੀਂ ਸ਼ੁਰੂ ਤੋਂ ਹੀ ਥੋੜਾ ਥੋੜਾ ਕਰਦੇ ਰਾ ਨਾਮ ਨਾਮ ਜਪਦੇ ਰਵਾਂਗੇ। ਰਾਮ ਰਾਏ ਹੋਏ ਵੈਦ ਬਨਵਾਰੇ, ਜੋ ਪ੍ਰਮਾਤਮਾ ਵੱਡਾ ਵੈਦ ਬਣ ਗਿਆ ਨਾ, ਫਿਰ ਕਹਿੰਦੇ ਤੇਰੇ ਤੇ ਬੁਢੇਪਾ ਆਉਣਾ ਹੀ ਨਹੀਂ। ਆਪਣੇ ਸੰਤਹਿ ਲਿਹੋ ਉਬਾਰੇ, ਕਹਿੰਦੇ ਫਿਰ ਉਹਨੇ ਰੱਖ ਲੈਣਾ ਪਰਮਾਤਮਾ ਨੇ। ਰਹਾਓ।
ਰਹਾਉ ਤੋਂ ਨਾਲ ਦੀ ਇਹ ਪੰਕਤੀ ਦੇ ਵਿੱਚ ਫਿਰ ਸਾਨੂੰ ਸਮਝਾ ਰਹੇ ਆ ਭਗਤ ਭੀਖਨ ਜੀ, ਕਹਿੰਦੇ ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ। ਕਹਿੰਦੇ ਜਦੋਂ ਬੁਢੇਪਾ ਆ ਜਾਂਦਾ ਬੰਦੇ ਤੇ ਉਹਦੇ ਮੱਥੇ 'ਚ ਦਰਦ ਰਹਿਣਾ ਹੀ ਰਹਿਣਾ, ਕਹਿੰਦੇ ਉਹ ਦਰਦ ਖਤਮ ਨਹੀਂ ਹੁੰਦਾ। ਮਾਥੇ ਪੀਰ, ਪੀਰ ਦਾ ਭਾਵ ਪੀੜ ਹੁੰਦੀ ਹੈ, ਸਰੀਰ ਜਲਨ ਹੈ, ਸਾਰਾ ਸਰੀਰ ਬੁਢੇਪੇ ਦੇ ਕਾਰਨ ਦਰਦ ਕਰਦਾ ਰਹਿੰਦਾ ਹੈ। ਕਰਕ ਕਲੇਜੇ ਮਾਹੀ, ਕਹਿੰਦੇ ਕਲੇਜੇ ਦੇ ਵਿੱਚ ਵੀ ਸੜਨ ਰਹਿੰਦੀ ਹੈ। ਤੇ ਭਾਈ ਗੁਰਦਾਸ ਸਿੰਘ ਜੀ ਨੇ ਵੀ ਕਿਹਾ ਤੇ ਗੁਰਬਾਣੀ ਵੀ ਕਹਿੰਦੀ ਹੈ, ਗੁਰੂ ਸਾਹਿਬ ਨੇ ਇੱਕ ਥਾਂ ਤੇ ਲਿਖਿਆ ਕਿ ਹਰ ਇੱਕ ਬੰਦਾ ਸਰੀਰ ਦਾ ਬੜਾ ਖਿਆਲ ਰੱਖਦਾ ਹੈ, ਪਰ ਇਹਦੇ ਵਿੱਚ ਕਦੇ ਪਰਮਾਤਮਾ ਦਾ ਨਾਮ ਨਹੀਂ ਜਪਿਆ। ਕਹਿੰਦੇ ਜੇ ਪਰਮਾਤਮਾ ਦਾ ਨਾਮ ਨਹੀਂ ਜਪੇਗਾ, ਕਹਿੰਦੇ ਆ ਸਰੀਰ ਵੀ ਤੇਰਾ ਨਾਸ ਹੋ ਜਾਣਾ। ਕਿਸ ਤਰ੍ਹਾਂ ਨਾਸ਼ ਹੋਣਾ? ਕਹਿੰਦੇ ਜਿਉਂਦਿਆਂ ਜਿਉਂਦਿਆਂ ਵੀ ਤੇਰਾ ਸਰੀਰ ਨਾਸ਼ ਹੋ ਜਾਣਾ। ਕਹਿੰਦੇ ਜੀ ਜਿਉਂਦਿਆਂ ਜਿਉਂਦਿਆਂ ਤੇ ਹੋਏ ਨਹੀਂ ਸਕਦਾ। ਗੁਰੂ ਸਾਹਿਬ ਨੇ ਕਿਹਾ ਚੱਬਣ ਚੱਲਣ ਰਤਨ ਸੇ ਸੁਣੀਅਰ ਵਹਿ ਗਏ, ਹੇੜੇ ਮੋਤੀ ਧਾਹ ਸੇ ਜਾਨੀ ਚੱਲ ਗਏ। ਚੱਬਣ ਕਹਿੰਦੇ ਦੰਦਾਂ ਨੂੰ, ਕਹਿੰਦੇ ਦੰਦ ਤੇਰੇ ਟੁੱਟਦੇ ਜਾ ਰਹੇ ਐ, ਸਰੀਰ 'ਚ ਪੂਰੀ ਤਾਕਤ ਹੈ ਪਰ ਦੰਦ ਹੈ ਨਹੀਂ। ਚੱਬਣ ਚੱਲਣ, ਚੱਲਣ ਕਹਿੰਦੇ ਪੈਰਾਂ ਨੂੰ, ਕਹਿੰਦੇ ਜਦੋਂ ਪੈਰਾਲਾਈਜ਼ ਦਾ ਅਟੈਕ ਹੋ ਜਾਂਦਾ ਨਾ, ਉਮਰ ਤੇ ਤੇਰੀ ਅਜੇ ਚਾਲੀ ਪੰਜਾਹ ਹੈ ਕਹਿੰਦੇ, ਪਰ ਕਹਿੰਦੇ ਅਟੈਕ ਐਸਾ ਹੋਇਆ ਤੇ ਪੈਰ ਧਰਦਾ ਕਿਤੇ ਟਿਕਦਾ ਕਿਤੇ ਹੈ। ਚੱਬਣ ਚੱਲਣ ਰਤਨ ਸੇ ਅੱਖਾਂ ਵੀ ਗਈਆਂ, ਸੁਣੀਅਰ ਵਹਿ ਗਏ, ਆ ਸੁਣੀਅਰ ਕੰਨ ਇਹ ਵੀ ਕਹਿੰਦੇ ਜਾਂਦੇ ਰਹੇ, ਸੁਣੀਅਰ ਵਹਿ ਗਏ, ਹਿਰੜੇ ਮੋਤੀ ਧਾਹਾ ਸੇ ਜਾਨੀ ਚੱਲ ਗਏ। ਕਹਿੰਦੇ ਆ ਸਰੀਰ ਧਾਹਾ ਮਾਰਦਾ ਕਿ ਮੇਰੇ ਨਾਲ ਦੇ ਸਾਥੀ ਵੀ ਚਲੇ ਜਾ ਰਹੇ ਨੇ। ਗੁਰੂ ਸਾਹਿਬ ਕਹਿੰਦੇ ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ, ਐਸੀ ਵੇਦਨ ਉਪਜ ਖਰੀ ਭਈ ਵਾਹ ਕਾ ਔਖਦ ਨਾਹੀ। ਕਹਿੰਦੇ ਜਦੋਂ ਬੁਢੇਪਾ ਆ ਜਾਂਦਾ ਨਾ, ਕਹਿੰਦੇ ਜਦੋਂ ਬੁਢੇਪਾ ਆ ਗਿਆ, ਕੇਸ ਚਿੱਟੇ ਹੋ ਗਏ, ਅੱਖਾਂ 'ਚੋਂ ਪਾਣੀ ਡਿੱਗਣ ਲੱਗ ਗਿਆ ਤੇ ਸਰੀਰ ਕਮਜ਼ੋਰ ਹੋ ਗਿਆ, ਕਹਿੰਦੇ ਇਹਦੀ ਕੋਈ ਦਵਾਈ ਨਹੀਂ ਹੈ, ਇਹਦਾ ਕੋਈ ਇਲਾਜ ਨਹੀਂ। ਜੇ ਬੰਦਾ ਨੱਬਿਆਂ ਸਾਲਾਂ ਦਾ ਹੋ ਗਿਆ, ਉਹ ਕਵੇ ਕਿ ਮੈਨੂੰ ਜਵਾਨੀ 'ਚ ਵਾਪਸ ਲੈ ਚੱਲੋ, ਜੇ ਕੋਈ ਜਵਾਨੀ 'ਚ ਉਹ ਕਵੇ ਮੈਨੂੰ ਬਚਪਨ 'ਚ ਵਾਪਸ ਲੈ ਚੱਲੋ, ਕਹਿੰਦੇ ਇਹ ਹੁਣ ਹੋਣਾ ਨਹੀਂ। ਐਸੀ ਵੇਦਨ ਉਪਜ ਖਰੀ ਭਈ ਵਾਹ ਕਾ ਔਖਦ ਨਾਹੀ, ਕਹਿੰਦੇ ਇਹਦੀ ਕੋਈ ਦਵਾਈ ਨਹੀਂ ਹੈ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਇੱਥੇ ਗੁਰੂ ਭਗਤ ਭੀਖਨ ਜੀ ਕਹਿੰਦੇ ਆ, ਕਹਿੰਦੇ ਜੇ ਤੂੰ ਪ੍ਰਮਾਤਮਾ ਦੇ ਨਾਮ ਨੂੰ ਦਵਾਈ ਬਣਾ ਲੇ ਨਾ, ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਕਹਿੰਦੇ ਜਿਹੜਾ ਇਹ ਅੰਮ੍ਰਿਤ ਨਿਰਮਲ ਹੈ, ਜਲ ਹੈ, ਭਾਵ ਕਿ ਜਿਹੜੀ ਗੁਰਬਾਣੀ ਹੈ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੇਸ ਤੱਕ।
ਇਹ ਪਰਮਾਤਮਾ ਦਾ ਨਾਮ ਹੈ, ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਨਿਰਮਲ ਬਾਣੀ ਹੈ, ਇਹੋ ਔਖਦ ਜੱਗ ਸਾਰਾ। ਕਹਿੰਦੇ ਇਹ ਅਸਲ ਦੇ ਵਿੱਚ ਇਹ ਦਵਾਈ ਹੈ ਸਾਰਿਆਂ ਤੋਂ ਵੱਡੀ। ਜਿਹੜੀਆਂ ਦਵਾਈਆਂ ਅਸੀਂ ਬਾਹਰੇ ਚੱਕੀ ਫਿਰਦੇ ਆ ਨਾ, ਵੈਦ ਕਹਿੰਦਾ ਮੇਰੇ ਹੱਥ 'ਚ ਸਾਰਾ ਕੁਝ ਹੈ, ਤੇ ਗੁਰੂ ਸਾਹਿਬ ਕਹਿੰਦੇ ਵੈਦ ਕਹੇ ਹਉ ਹੀ ਭਲਾ, ਦਾਰੂ ਮੇਰਾ ਵਸ, ਇਹ ਤੋਂ ਵਸਤ ਗੋਪਾਲ ਕੀ ਜਬ ਭਾਵੈ ਲੈ ਖਸ। ਕਹਿੰਦੇ ਵੈਦ ਕਹਿੰਦੇ ਮੇਰੇ ਹੱਥ 'ਚ ਹੈ ਸਾਰਾ ਕੁਝ, ਪਰ ਗੁਰੂ ਸਾਹਿਬ ਕਹਿੰਦੇ ਇਹ ਦਵਾਈਆਂ ਓਨਾ ਚਿਰ ਕੰਮ ਕਰ ਰਹੀਆਂ ਨੇ ਜਿੰਨਾ ਚਿਰ ਸਾਡੀ ਸੱਤਿਆ ਇਹਦੇ ਵਿੱਚ ਹੈ। ਜਿੱਦੇ ਅਸੀਂ ਨੇ ਆਪਣੀ ਸੱਤਿਆ ਖਿੱਚ ਲਈ ਨਾ ਇਹਦੇ ਅੰਦਰੋਂ, ਕਹਿੰਦੇ ਕਿਸੇ ਦਵਾਈ ਨੇ ਕੰਮ ਨਹੀਂ ਕਰਨਾ। ਤੇ ਗੁਰੂ ਸਾਹਿਬ ਕਹਿਣਾ ਕੀ ਚਾਹੁੰਦੇ ਕਿ ਤੁਸੀਂ ਆਹ ਗੁਰਬਾਣੀ ਦੇ ਨਾਲ ਜੁੜੋ, ਇਹ ਜਿਹੜਾ ਅੰਮ੍ਰਿਤ ਜਲ ਹੈ, ਆਹ ਗੁਰਬਾਣੀ, ਇਹਦੇ ਵਿੱਚ ਇਸ਼ਨਾਨ ਕਰੋ। ਕੱਲ ਵੀ ਇਸੇ ਤਰ੍ਹਾਂ ਹੀ ਹੁਕਮਨਾਮਾ ਸਾਹਿਬ ਆਇਆ ਸੀ ਕਿ ਬਾਹਰਲੇ ਪਾਣੀਆਂ ਦੇ ਨਾਲ ਇਸ਼ਨਾਨ ਕਰਨ ਦੇ ਨਾਲ ਤਨ ਸਾਫ਼ ਹੋ ਜਾਣਾ, ਪਰ ਜੇ ਮਨ ਸਾਫ਼ ਹੋਣਾ ਤਾਂ ਅੰਮ੍ਰਿਤ ਬਾਣੀ ਦੇ ਨਾਲ ਸਾਫ਼ ਹੋਣਾ। ਗੁਰ ਪ੍ਰਸਾਦ ਕਹੈ ਜਨ ਭੀਖਨ ਪਾਵੋ ਮੋਖ ਦੁਆਰਾ। ਭਗਤ ਭੀਖਨ ਜੀ ਕਹਿੰਦੇ ਆ ਗੁਰੂ ਦੀ ਕਿਰਪਾ ਹੋ ਜੇ ਨਾ ਜੇ, ਤਾਂ ਕਹਿੰਦੇ ਮੇਰੇ ਵਰਗਿਆਂ ਨੂੰ ਵੀ ਮੋਖ ਮੁਕਤੀ ਦਾ ਦੁਆਰਾ ਉਹ ਖੁੱਲ ਜਾਣਾ, ਸਾਨੂੰ ਵੀ ਮੁਕਤੀ ਮਿਲ ਜਾਣੀ ਹੈ ਜੇ ਕਹਿੰਦੇ ਗੁਰੂ ਦੀ ਕਿਰਪਾ ਹੋ ਜੇ। ਗੁਰ ਪ੍ਰਸਾਦ ਕਹੈ ਜਨ ਭੀਖਨ ਪਾਵੋ ਮੋਖ ਦੁਆਰਾ, ਕਹਿੰਦੇ ਸਾਨੂੰ ਵੀ ਮੁਕਤੀ ਮਿਲ ਜਾਣੀ ਹੈ ਜੇ ਗੁਰੂ ਦੀ ਕਿਰਪਾ ਹੋ ਜੇ। ਗੁਰੂ ਦੀ ਕਿਰਪਾ ਤਾਂ ਹੋਣੀ ਹੈ ਜੇ ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ ਹਰ ਰੋਜ਼ ਬਿਨਾਂ ਨਾਗੇ ਉਸ ਪਰਮਾਤਮਾ ਨੂੰ ਚੇਤੇ ਕਰਾਂਗੇ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ ਪਾਵੋ ਮੋਖ ਦੁਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।